ਕੀ ਗੱਲ ਹੋ ਗਈ ਬਾਈ?
ਸਰ ਜੀ, ਪੈਟਰੋਲ ਖਤਮ ਹੋ ਗਿਆ ਸੀਗਾ। ਹਾਂਜੀ।
ਅੱਛਾ ਯਾਰ, ਹੁਣ ਤਾਂ ਸਮਾਰਟ ਸਕੂਟੀਆਂ ਆ ਗਈਆਂ ਬੈਟਰੀ ਤੇ ਚੱਲਣ ਵਾਲੀਆਂ।
ਹਾਂਜੀ ਸਰ ਜੀ, ਬਸ ਹੁਣ ਖਰੀਦਣੇ ਆ।
ਆ ਜਾਓ, ਤੁਹਾਨੂੰ ਲੈ ਚੱਲਨੇ ਆ ਯਾਰ ਫਰੈਂਡਸ ਇਲੈਕਟ੍ਰੋ ਹੱਬ ਤੇ, ਜਿੱਥੇ ਬਿਲਕੁਲ ਆਸਾਨ ਕਿਸ਼ਤਾਂ ਤੇ ਮਿਲ ਰਹੀਆਂ ਨੇ।
ਅੱਛਾ ਜੀ, ਨਾਲ ਕੀ ਕੁਝ ਗਿਫਟ ਹੈ?
ਗਿਫਟਾਂ ਦੀ ਤਾਂ ਬਹਾਰ ਲੱਗੀ ਪਈ ਹੈ, ਇੱਕ ਸਕੂਟੀ ਦੇ ਨਾਲ ਪੰਜ ਪੰਜ ਗਿਫਟ ਦਿੱਤੇ ਜਾ ਰਹੇ ਨੇ। ਆਜੋ, ਤੁਹਾਨੂੰ ਦਿਖਾਉਂਦੇ ਆ ਦੁਕਾਨ। ਜ਼ਮਾਨਾ ਸਮਾਰਟ ਹੋ ਗਿਆ ਹੈ ਤੇ ਤੁਸੀਂ ਵੀ ਕਿਉਂ ਪਿੱਛੇ ਰਹੋ, ਜਿੱਥੇ ਫਰੈਂਡਸ ਇਲੈਕਟ੍ਰੋ ਹੱਬ ਤੇ ਵੱਡੀਆਂ ਆਫਰਾਂ ਦਿੱਤੀਆਂ ਜਾਂਦੀਆਂ ਨੇ। ਇਸ ਸਾਲ ਵੀ ਦੀਵਾਲੀ ਦੇ ਮੌਕੇ ਬਹੁਤ ਵੱਡੀਆਂ ਆਫਰਾਂ ਦਿੱਤੀਆਂ ਜਾ ਰਹੀਆਂ ਨੇ। ਪੰਜ ਸਾਲ ਦੀ ਗਾਰੰਟੀ ਦੇ ਨਾਲ ਸਕੂਟੀ, ਪੰਜ ਸਾਲ ਦੀ ਗਾਰੰਟੀ, ਕੁਆਲਿਟੀ ਪ੍ਰੋਡਕਟ ਖਰੀਦੋ। ਬਕਾਇਦਾ ਇਹਨਾਂ ਨੇ ਇੱਥੇ ਲਿਖ ਕੇ ਲਗਾਇਆ ਹੋਇਆ ਹੈ। ਨਾਲ ਹੀ ਇੱਕ ਸਕੂਟੀ ਦੇ ਨਾਲ ਪੰਜ ਪੰਜ ਗਿਫਟ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਪੰਜ ਗਿਫਟ ਜਿਹੜੇ ਇੱਕ ਸਕੂਟੀ ਦੇ ਨਾਲ ਦਿੱਤੇ ਜਾ ਰਹੇ ਨੇ। ਆਕਰਸ਼ਕ ਇਨਾਮ ਦਿੱਤੇ ਜਾ ਰਹੇ ਨੇ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੇਟਲ ਹੈ, ਪ੍ਰੈਸ ਹੈ, ਹੈੱਡਫੋਨ ਆ, ਸਮਾਰਟ ਵਾਚ ਆ, ਇੱਕ ਗੁਰੂ ਦੋ ਸੌ ਸੱਤ ਫੋਨ ਵੀ ਆ, ਜੋ ਮੰਡੀ ਲਾਧੂਕਾ ਦੇ ਵਿੱਚ ਮੇਰੇ ਹਿਸਾਬ ਨਾਲ ਕੋਈ ਹੋਰ ਦੁਕਾਨਦਾਰ ਇਸ ਤਰ੍ਹਾਂ ਦੇ ਆਫਰ ਨਹੀਂ ਦੇ ਰਿਹਾ ਹੋਣਾ। ਤੁਸੀਂ ਦੇਖ ਲਓ, ਸਕੂਟੀਆਂ ਬਿਲਕੁਲ ਪੰਜ ਸਾਲ ਦੀ ਗਾਰੰਟੀ ਦੇ ਨਾਲ ਵੱਡੇ ਆਫਰ ਦਿੱਤੇ ਜਾ ਰਹੇ ਆ। ਅਸੀਂ ਮੌਜੂਦ ਹਾਂ ਫਰੈਂਡਜ਼ ਇਲੈਕਟ੍ਰੋ ਹੱਬ ਤੇ। ਫਰੈਂਡਜ਼ ਇਲੈਕਟ੍ਰੋ ਹੱਬ ਦੇ ਸੰਚਾਲਕ ਹੈਰੀ ਬਰਾੜ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ ਤੁਹਾਡਾ ਸਾਡੇ A M T V live.
Sat Sri ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਐਮ ਟੀ ਵੀ ਲਾਈਵ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮਹਿਕ ਜੀ ਦਾ ਬਹੁਤ ਬਹੁਤ ਧੰਨਵਾਦ, ਇਹ ਸਾਡੇ ਕੋਲ ਟਾਈਮ ਕੱਢ ਕੇ ਆਏ ਤੇ ਆਜੋ ਆਪਾਂ ਇਹਨਾਂ ਨੂੰ ਪ੍ਰੋਡਕਟ ਬਾਰੇ ਜਾਣਕਾਰੀ ਦਿੰਨੇ ਆ।
ਪ੍ਰੋਡਕਟ ਬਾਰੇ ਜਾਣਕਾਰੀ ਵੀ ਲਵਾਂਗੇ, ਸਵਾਲਾਂ ਦੇ ਜਵਾਬ ਵੀ ਤੁਹਾਨੂੰ ਦੇਣੇ ਪੈਣਗੇ।
ਕੋਈ ਨਾ ਸਰ, ਦੇਵਾਂਗੇ ਜੀ, ਬਿਲਕੁਲ ਜਵਾਬ ਦੇਵਾਂਗੇ। ਤੁਸੀਂ ਪੁੱਛੋ ਕੀ ਪੁੱਛਣਾ ਚਾਹੁੰਦੇ ਹੋ।
ਆ ਤੁਸੀਂ ਲਿਖ ਰੱਖਿਆ ਪੰਜ ਸਾਲ ਦੀ ਗਾਰੰਟੀ, ਪਲਾਸਟਿਕ ਦੀ ਕਿਸ ਤਰ੍ਹਾਂ ਗਾਰੰਟੀ ਦਿਓਗੇ ਯਾਰ, ਕੱਲ ਨੂੰ ਦਿੱਕਤ ਆਉਂਦੀ ਹੈ?
ਹਾਂਜੀ ਸਰ। ਦੇਖੋ ਸਰ, ਦੋ ਤਰ੍ਹਾਂ ਦਾ ਪਲਾਸਟਿਕ ਹੁੰਦਾ, ਇੱਕ ਹੁੰਦਾ ਬ੍ਰੇਕੇਬਲ, ਇੱਕ ਹੁੰਦਾ ਨਾਨ ਬ੍ਰੇਕੇਬਲ।
ਹੂੰ ਹੂੰ
ਦੇਖੋ ਤੁਸੀਂ ਪਲਾਸਟਿਕ ਦੀ ਕੁਆਲਿਟੀ ਚੈੱਕ ਕਰੋ, ਠੀਕ ਆ?
ਹੂੰ
ਮੇਰਾ weight ਘੱਟੋ ਘੱਟ ਬਹੱਤਰ ਕਿਲੋ ਆ ਤੇ ਤੁਹਾਨੂੰ ਮੈਂ ਡੈਮੋਨਸਟ੍ਰੇਟ ਕਰਕੇ ਦਿਖਾਉਣਾ।
ਹੂੰ
ਪਹਿਲਾਂ ਚੈੱਕ ਕਰ ਲਓ, ਇਹਦੇ ਵਿੱਚ ਕਿਤੇ ਵੀ ਕੁਝ ਵੀ ਲੋਹੇ ਦੀ ਪੱਤੀ ਵਗੈਰਾ ਨਹੀਂ ਲੱਗੀ ਹੋਈ, ਠੀਕ ਹੈ ਜੀ।
ਹੂੰ ਕੀ ਬਾਤ ਹੈ
ਹੁਣ ਤੁਹਾਨੂੰ ਮੈਂ ਇਹਦਾ ਡੈਮੋਨਸਟ੍ਰੇਟ ਦਿੰਦਾ।
ਜੀ।
ਮੈਂ ਆਪਣਾ ਪੂਰਾ weight, ਕੈਮਰਾਮੈਨ ਨੂੰ ਕਹਾਂਗਾ ਇੱਧਰ ਆ ਕੇ ਦਿਖਾ ਦਿਓ,
ਹੂੰ ਦਿਖਾਓ ਬਈ।
ਠੀਕ ਆ? ਪ੍ਰੋਪਰ ਰਿਟਰਨ ਗਾਰੰਟੀ ਦੇਵਾਂਗੇ ਲਿਖ ਕੇ, ਹਾਂਜੀ, ਹਰ ਪ੍ਰੋਡਕਟ ਦੀ।
ਅੱਛਾ ਜੀ, ਠੀਕ ਹੈ। ਗਿਫਟ ਰੱਖ ਰੱਖਿਆ ਤੁਸੀਂ, ਕਿਵੇਂ ਇਹ ਦਿਖਾਉਣ ਲਈ ਹੈ ਕਿ ਦੇਣ ਲਈ ਹੈ?
ਇਹ ਸਰ ਪੰਜ ਗਿਫਟ ਹੈਗੇ ਸੀਕ੍ਰੇਟ, ਪਰ ਦੇਖੋ ਮੈਂ ਕਿਸੇ ਤਰ੍ਹਾਂ ਦਾ ਕੋਈ ਲੁਕਾਉਣਾ ਨਹੀਂ ਚਾਹੁੰਦਾ, ਮੈਂ ਤੁਹਾਨੂੰ ਗਿਫਟ ਵੀ ਦਿਖਾ ਦਿੰਦਾ, ਠੀਕ ਆ?
ਓਹੋ, ਕੀ ਬਾਤ ਹੈ।
ਇਹ ਗਿਫਟ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ, ਇਹਨਾਂ ਵਿੱਚ ਕੀ ਹੈਗਾ।
ਹੂੰ ਕਿਆ ਕਿਆ ਬਾਤ ਹੈ ਤਾਂ ਯਾਰ,
ਆਜੋ ਸਰ, ਗਿਫਟ ਵਾਲੇ ਪਾਸੇ ਚੱਲਦੇ ਆ। ਤੋਂ ਪਹਿਲਾਂ ਦੋਸਤੋ ਹੈਗਾ ਸੈਮਸੰਗ ਦਾ ਫੋਨ, ਗੁਰੂ ਬਾਰਾਂ ਸੌ ਨੌ ਫੋਨ ਆ।
ਕੀ ਬਾਤ ਹੈ।
ਗੂਗਲ ਤੇ ਸਰਚ ਕਰ ਸਕਦੇ ਹੋ ਫੋਨ ਦਾ ਪ੍ਰਾਈਸ ਕੀ ਆ, ਕਮ ਸੇ ਕਮ ਗਿਆਰਾਂ ਬਾਰਾਂ ਸੌ ਦਾ ਇਹ ਫੋਨ ਹੈਗਾ ਸਰ।
ਹੂੰ ਕੀ ਬਾਤ ਹੈਗਾ।
ਉਸ ਤੋਂ ਬਾਅਦ ਸਰ ਸੈਕਿੰਡ ਆਪਣਾ ਜੋ ਗਿਫਟ ਆ, ਉਹ ਹੈਗੀ ਸਮਾਰਟ ਵਾਚ।
ਯਾ
ਇਹ ਉਹ ਸਮਾਰਟ ਵਾਚ ਆ ਜਿਹੜੀ ਕਿ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦੀ ਆ, ਅਲਟਰਾ।
ਕਿਆ ਕੀ ਬਾਤ ਹੈ,
ਮਾਰਕੀਟ 'ਚ ਇਹਦਾ ਨਾਮ ਚੱਲਦਾ ਸਰ, ਤੁਸੀਂ ਪੜਤਾਲ ਸਕਦੇ ਹੋ।
ਬਿਲਕੁਲ,
ਤੇ ਸਰ ਤੀਸਰਾ ਆਪਣਾ ਗਿਫਟ ਹੈਗਾ ਸਾਡੇ ਵੱਲੋਂ ਪਿਆਰ ਭਰੀ ਮਿਠਾਈ, ਉਹ ਵੀ ਮਹਾਰਾਜਾ ਦੀ ਵਧੀਆ ਕੰਪਨੀ ਦੀ।
ਕੀ ਬਾਤ ਵਾਲੀ ਜੀ ਜੀ,
ਹਾਂਜੀ ਸਰ। ਤੇ ਸਰ ਇਹ ਹੈਗਾ ਮੇਰੀਆਂ ਭੈਣਾਂ ਲਈ ਗਿਫਟ, ਕੱਪੜੇ ਪ੍ਰੈਸ ਕਰਨ ਲੱਗੇ ਉਹਨੂੰ ਕੋਈ ਦਿੱਕਤ ਨਾ ਆਵੇ।
ਕਿਆ ਕਿਆ ਬਾਤ,
ਕਿੰਗ ਸਟੋਨ ਦੀ ਸਰ ਪ੍ਰੈਸ ਹੈਗੀ ਆ ਐਂਡ ਬਕਾਇਦਾ ਕੰਪਨੀ ਦੇ ਉੱਤੇ ਲੋਗੋ ਲੱਗਿਆ ਹੋਇਆ ਜੀ।
ਬਹੁਤ ਵੱਡੀ ਕੰਪਨੀ ਹੈ ਜੀ,
ਹਾਂਜੀ ਹਾਂਜੀ, ਬਹੁਤ ਵੱਡੀ ਕੰਪਨੀ ਹੈ ਸਰ। ਤੇ ਇੱਕ ਸਰ ਅੱਗੇ ਸਰਦੀ ਆ ਰਹੀ ਆ, ਚਾਹ ਬਣਾਉਣ ਦੀ ਕੋਈ ਦਿੱਕਤ ਨਾ ਆਵੇ, ਇਸ ਕਰਕੇ ਇਲੈਕਟ੍ਰਿਕ ਕੈਟਲ ਅਸੀਂ ਵਿੱਚ ਇਹਦੇ ਫ੍ਰੀ ਦੇ ਰਹੇ ਹਾਂ ਸਰ।
ਕਿਆ ਬਾਤ, ਕਿਆ ਬਾਤ। ਇੰਨੇ ਵੱਡੇ ਗਿਫਟ ਵੀ ਦੇ ਰਹੇ ਹੋ, ਰੇਟ ਵੀ ਬਿਲਕੁਲ ਤੁਹਾਡੇ ਜਾਇਜ਼ ਨੇ, ਇਹ ਮੇਨਟੇਨ ਫਿਰ ਕਿਵੇਂ ਕਰਦੇ?
ਸਰ ਦੇਖੋ, ਸਾਡਾ ਮੇਨ ਮੋਟਿਵ ਹੈ ਕਸਟਮਰ ਨੂੰ ਜੋੜਨਾ, ਕਿਉਂਕਿ ਦੇਖੋ ਆਪਣਾ ਕੋਲ ਉਹ ਕੰਮ ਨਹੀਂ ਵੀ ਰੇਟ ਦੱਸੋ ਕੁਝ ਹੋਰ, ਗਾਰੰਟੀ ਦਿਓ ਕੁਝ ਹੋਰ।
ਕਿਆ ਹਾਂਜੀ, ਕਿਆ ਬਾਤ ਹੈ
ਆਪਾਂ ਵਧੀਆ ਕੁਆਲਿਟੀ ਦੀ ਡੀਲ ਕਰਦੇ ਹਾਂ ਸਰ। ਟੈਕਸਮੋ ਕੰਪਨੀ ਹੈ, ਤੁਸੀਂ ਕਿਤੋਂ ਮਰਜ਼ੀ ਪੜਤਾਲ ਸਕਦੇ ਹੋ ਜਾ ਕੇ।
ਜੀ।
ਹਾਂਜੀ ਸਰ।
ਅੱਗੇ ਗੱਲ ਕਰਦੇ ਹਾਂ ਆਪਾਂ ਹੁਣ ਬੈਟਰੀ ਤੇ।
ਵੀ ਸਕੂਟਰੀ ਹੈ, ਬੈਟਰੀ ਉਹਦੀ ਜਾਨ ਹੁੰਦੀ ਆ। ਤੁਹਾਨੂੰ ਮੈਂ ਬੈਟਰੀ ਦਿਖਾਉਣਾ ਚਾਹੁੰਦਾ, ਇਹਦੇ ਵਿੱਚ ਕਿਹੜੀ ਬੈਟਰੀ? ਟੈਕਸਮੋ ਦੀ ਬੈਟਰੀ ਹੈ ਜੀ, ਪ੍ਰੋਪਰ ਚਾਰ ਸਰਵਿਸ ਫ੍ਰੀ ਆ ਇਹਦੇ ਤੇ। ਤੁਸੀਂ ਕੈਰੀ ਕਰਕੇ ਦੇਖੋ ਸਰ ਇਹਨੂੰ, weight ਸੱਤ ਕਿਲੋ ਸੌ ਗ੍ਰਾਮ ਦੀ ਬੈਟਰੀ ਆ।
ਕਿਆ ਬਾਤ ਹੈ ਜੀ, ਦੇਖੋ ਜੀ, ਵਾਕਿਆ ਜੀ ਪਤਾ ਲੱਗਦਾ ਵੀ ਸਰੀਰ ਨੂੰ ਕੋਈ ਵਜਨ ਚੱਕਿਆ ਹੋਇਆ
ਦੇਖੋ ਸਰ। ਹਾਂਜੀ ਹਾਂਜੀ, ਇਹਦੇ ਨਾਲ ਦੀਆਂ ਛੇ ਬੈਟਰੀਆਂ ਸਰ ਇਹਦੇ ਵਿੱਚ ਹੈਗੀਆਂ।
ਜੀ।
ਤਾਂ ਤੁਸੀਂ ਖੁਦ ਸੋਚੋ ਵੀ ਜਿਹੜੀ ਸਕੂਟਰੀ ਛੇ ਬੈਟਰੀ ਦਾ weight ਬਰਦਾਸ਼ਤ ਕਰ ਸਕਦੀ ਹੈ, ਉਹਦੀ ਚੇਸੀ ਕਿੰਨੀ ਮਜ਼ਬੂਤ ਹੋਏਗੀ।
ਕਿਆ ਬਾਤ ਹੈ। ਫੀਚਰ ਕੀ ਕੀ ਆ ਐਕਟਿਵਾ ਦੇ? ਜਿਹੜੇ ਸਮਾਰਟ ਦੀ ਗੱਲ ਕੀਤੀ ਹੈ, ਜ਼ਮਾਨਾ ਸਮਾਰਟ ਹੋ ਗਿਆ, ਸਕੂਟੀਆਂ ਸਮਾਰਟ ਨੇ, ਤੇ ਹੁਣ ਫੀਚਰ ਫੀਚਰ ਦਿਖਾਓ ਤੁਸੀਂ ਸਾਡੇ ਕਸਟਮਰ ਨੂੰ।
ਹਾਂਜੀ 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 ਹਾਂਜੀ। ਪਰ ਦੇਖੋ, ਸਭ ਤੋਂ ਪਹਿਲਾਂ ਇਹਦਾ ਪਹਿਲਾ ਫੀਚਰ ਹੈਗਾ ਬੱਚਤ।
ਜੀ
ਮੰਨ ਲਓ ਕੋਈ ਸਟੂਡੈਂਟ ਹੈਗਾ, ਉਹਨੇ ਹਰ ਰੋਜ਼ ਕਾਲਜ ਜਾਣਾ, ਪਰ ਡੇ ਮੰਨੀ ਆਪਾਂ ਕਿ ਉਹ ਚਾਲੀ ਕਿਲੋਮੀਟਰ ਜਾਂਦਾ, ਸੌ ਰੁਪਏ ਦਾ ਤਾਂ ਤੇਲ ਆ, ਤੁਸੀਂ ਹਿਸਾਬ ਲਗਾਓਗੇ ਤਿੰਨ ਹਜ਼ਾਰ ਰੁਪਏ ਦਾ ਤਾਂ ਪੈਟਰੋਲ ਬਣ ਗਿਆ ਮਹੀਨੇ ਦਾ, ਸਾਲ ਦਾ ਛੱਤੀ ਹਜ਼ਾਰ ਦਾ।
ਜੀ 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 ਜੀ
ਇਹਦੇ ਵਿੱਚ ਸਰ ਕੋਈ ਤੇਲ ਦੀ ਜ਼ਰੂਰਤ ਨਹੀਂ, ਇੱਕ ਯੂਨਿਟ ਨੇ ਬਿਜਲੀ ਪੀਣੀ ਆ ਇੱਕ ਨਾਈਟ 'ਚ, ਤੇ ਬਸ ਜਿੱਥੇ ਮਰਜ਼ੀ ਚਲੇ ਜਾਓ।
ਜੀ ਜੀ
ਐਂਡ ਸਰ ਸੈਕੰਡ ਫੀਚਰ ਇਹਦਾ ਇਹ ਆ, ਇਹ ਬੱਚਿਆਂ ਲਈ ਵੀ ਵਧੀਆ, ਵੱਡਿਆਂ ਲਈ ਵੀ ਵਧੀਆ, ਲੇਡੀਜ਼ ਲਈ ਵੀ ਬੈਸਟ ਆ।
ਜੀ ਜੀ ਜੀ।
ਹੁਣ ਆਓ ਤੁਹਾਨੂੰ ਫੀਚਰ ਦਿਖਾਉਣਾ ਇਹਦੇ ਵਿੱਚ।
ਹੋਰ ਹੈਰੀ ਭਾਈ, ਇੱਕ ਇਹ ਤੁਸੀਂ ਦੱਸੋ ਇਹਦੀ ਸਪੀਡ ਕਿੰਨੀ, ਸਪੀਡ ਕਿੰਨੀ ਹੈ
ਸਰ ਦੇਖੋ, ਟੌਪ ਸਪੀਡ ਦੀ ਗੱਲ ਕੀਤੀ ਜਾਵੇ, ਛੇ ਬੈਟਰੀਆਂ ਵਿੱਚ ਪਚਵੰਜਾ ਦੀ ਸਰ ਸਪੀਡ ਹੈਗੀ ਆ, ਐਂਡ ਨਾਰਮਲੀ ਸਪੀਡ ਚਾਲੀ ਬਿਆਲੀ ਤੇ ਰੱਖੋ, ਕੋਈ ਪ੍ਰੋਬਲਮ ਨਹੀਂ ਆਉਂਦੀ ਸਰ।
ਜੀ? ਵੀ ਲਗਭਗ ਮੋਟਰਸਾਈਕਲ ਜਿੰਨੀ ਸਪੀਡ ਹੈਗੀ ਆ
ਹਾਂ ਸਰ, ਮੋਟਰਸਾਈਕਲ ਸਰ ਜ਼ਿਆਦਾ ਬੈਟਰ ਆ, ਤੁਹਾਨੂੰ ਮੈਂ ਦਿਖਾਉਣਾ ਕਿਉਂ ਬੈਟਰ ਆ। ਹੁਣ ਦੇਖੋ ਸਰ, ਨੰਬਰ ਇੱਕ ਤਾਂ ਇਹਦੇ ਤੇ ਮੈਂ ਕੰਫਰਟੇਬਲ ਹੋ ਕੇ ਬੈਠ ਸਕਦਾ, ਠੀਕ ਆ।
ਜੀ।
ਬਾਈਕ ਤੇ ਕੀ ਹੈ, ਇੰਨਾ ਕੰਫਰਟੇਬਲ ਨਹੀਂ ਹੁੰਦਾ।
ਹੂੰ
ਸੈਕੰਡ ਥਿੰਗ ਕਿ ਮੈਂ ਆਪਦੇ ਸਾਥੀ ਨੂੰ ਕਹੂੰਗਾ ਕ੍ਰੇਟ ਲੈ ਕੇ ਆਵੇ, ਠੀਕ ਹੈ।
ਹੂੰ
ਤੁਹਾਨੂੰ ਮੈਂ ਦੱਸਦਾ ਇੱਕ ਚੀਜ਼, ਮੰਨ ਲਓ ਕੋਈ ਵੀ ਤੁਸੀਂ ਘਰੇਲੂ ਜ਼ਰੂਰਤ ਜਿਵੇਂ ਸਿਲੰਡਰ ਹੋ ਗਿਆ, ਉਹਨੂੰ ਤੁਸੀਂ ਬਾਈਕ ਤੇ ਪ੍ਰੋਪਰ ਨਹੀਂ ਲਿਆ ਸਕਦੇ।
ਜੀ
ਆਹ ਸਰ ਦੇਖੋ ਕ੍ਰੇਟ, ਇਹਨੂੰ ਮੈਂ ਆਰਾਮ ਨਾਲ ਰੱਖਿਆ, ਮੇਰੇ ਦੋਨੋਂ ਹੱਥ ਫ੍ਰੀ ਆ, ਠੀਕ ਆ।
ਜੀ ਜੀ ਜੀ।
ਬਾਈਕ ਤੇ ਇਹ ਚੀਜ਼ ਸਰ ਪੋਸੀਬਲ ਨਹੀਂ ਹੁੰਦੀ।
ਹੈਰੀ ਬਾਈ, ਜੇ ਇਹਦਾ ਨਾ ਕੋਈ ਨੰਬਰ ਆ, ਨੰਬਰ ਨਾ ਨੰਬਰ ਪਲੇਟ, ਕੱਲ ਨੂੰ ਕਿਸੇ ਕਸਟਮਰ ਦੀ ਚੋਰੀ ਹੋ ਜਾਂਦੀ ਹੈ ਤਾਂ ਪੁਲਿਸ ਕੋਲ ਜਾਊਗਾ ਤਾਂ ਕੀ ਦਿਖਾਊਗਾ ਵੀ ਮੇਰੀ ਸਕੂਟੀ ਚੋਰੀ ਹੋ ਗਈ?
ਸਰ ਇਹੀ ਤਾਂ ਇਹਦੀ ਖਾਸੀਅਤ ਆ ਕਿ ਚੋਰੀ ਨਹੀਂ ਹੁੰਦੀ।
ਹੂੰ
ਹੁਣ ਦੇਖੋ, ਇਹਨੂੰ ਮੈਂ ਲੌਕ ਕਰਤਾ, ਕੋਈ ਵੀ ਚੋਰ ਆਉਂਦਾ ਮੰਨ ਲਓ, ਦੇਖੋ ਜਿੰਨਾ ਮਰਜ਼ੀ ਤੁਸੀਂ ਕੋਸ਼ਿਸ਼ ਕਰ ਲਓ, ਵੀਲ ਜਾਮ ਹੋ ਗਿਆ, ਠੀਕ ਆ।
ਹੂੰ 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 ਓਹੋ,
ਸਭ ਤੋਂ ਪਹਿਲਾ ਫੀਚਰ ਸਰ ਇਹਦਾ ਇਹ ਆ।
ਅੱਛਾ
ਐਂਡ ਸੈਕੰਡ ਥਿੰਗ ਮੈਂ ਤੁਹਾਨੂੰ ਦਿਖਾਉਣਾ, ਇਹਦਾ ਚੇਸੀ ਨੰਬਰ ਹੁੰਦਾ ਸਰ।
ਅੱਛਾ,
ਇੱਧਰ ਆਓ, ਤੁਹਾਨੂੰ ਮੈਂ ਦਿਖਾਉਣਾ। ਆਹ ਦੇਖੋ ਸਰ, ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਜਿਹਾ ਇਹਨੂੰ ਡਿਟੇਲ ਨਾਲ ਦਿਖਾਉਣ।
ਹੂੰ ਹੂੰ ਠੀਕ ਹੈ, ਚੈਸੀ ਨੰਬਰ ਹੁੰਦਾ।
ਠੀਕ ਹੈ ਸਰ? ਹਾਂ ਸਰ, ਇਹ ਜਿਹੜਾ ਚੇਸੀ ਨੰਬਰ ਹੁੰਦਾ, ਇਹ ਪੱਕੇ ਬਿੱਲ ਤੇ ਪ੍ਰਿੰਟ ਹੁੰਦਾ।
ਕੀ ਬਾਤ।
ਮਤਲਬ ਇਹ ਦੀ ਗੱਲ ਨਹੀਂ ਵੀ ਆਪਣੀ ਚੋਰੀ ਹੋ ਜੂਗੀ, ਵਧੀਆ ਆਰਾਮ ਨਾਲ ਲੱਭ ਜਾਂਦੀ ਹੈ। ਸਰ ਦੇਖੋ, ਇੱਕ ਇਹਦੇ ਵਿੱਚ ਹੈਗੀ ਹੈ ਬਿਊਟੀਫੁਲ ਡੀਆਰਐਲ ਲਾਈਟ।
ਜੀ।
ਇਹ ਸਰ ਡੀਆਰਐਲ ਲਾਈਟ ਹੈ ਜਿਹੜੀ ਕਿ ਆਪਾਂ ਘੱਟ ਰੋਸ਼ਨੀ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਲੁੱਕ ਦਿੰਦੀ ਆ, ਇੱਕ ਤਰ੍ਹਾਂ ਦੀ ਸਪੋਰਟ ਬਾਈਕ ਲੁੱਕ ਆਉਂਦੀ ਆ ਸਰ।
ਜੀ ਜੀ।
ਠੀਕ ਆ, ਉਸ ਤੋਂ ਬਾਅਦ ਸਰ ਸਿਕਿਉਰਿਟੀ ਫੀਚਰ ਆ ਜਾਓ, ਕੈਮਰਾਮੈਨ ਨੂੰ ਮੈਂ ਬੇਨਤੀ ਕਰੂੰਗਾ ਡਿਸਪਲੇ ਬਣੀ ਥੋੜਾ ਔਨ।
ਆ ਜਾਓ, ਦਿਖਾਓ।
ਦੇਖੋ ਸਰ, ਇਹਦੀ ਡਿਜੀਟਲ ਡਿਸਪਲੇ ਆ, ਜਿਵੇਂ ਬਾਈਕ ਦੇ ਹੁੰਦਾ, ਸੂਈ ਸਾਈ ਵਾਲਾ ਕੋਈ ਪੰਗਾ ਨਹੀਂ।
ਜੀ।
ਹੁਣ ਮੈਂ ਇਹਨੂੰ ਰੇਸ ਕਰੂੰਗਾ, ਨਹੀਂ ਚੱਲੇਗੀ, ਕਿਉਂਕਿ ਇਹਦੇ ਵਿੱਚ ਪਾਰਕਿੰਗ ਮੋਡ ਆ।
ਹੂੰ
ਹੁਣ ਪਾਰਕਿੰਗ ਮੋਡ ਕੈਂਸਲ ਮੈਂ ਕਰੂੰਗਾ, ਫਿਰ ਚੱਲੇਗੀ ਸਰ।
ਹੂੰ ਜੀ।
ਠੀਕ ਹੈ? ਤੁਸੀਂ ਇਹਦਾ ਸਭ ਤੋਂ ਸੇਫਟੀ ਫੀਚਰ ਸਰ ਇਹ ਹੈ ਇਹਦਾ ਪਹਿਲਾ।
ਜੀ।
ਸੈਕੰਡ ਥਿੰਗ, ਇਹਦੇ 'ਚ ਰਿਵਰਸ ਬਹੁਤ ਵਧੀਆ ਸਮੂਥ ਰਿਵਰਸ ਆ ਸਰ।
ਜੀ।
ਮੈਂ ਤੁਹਾਨੂੰ ਬੈਕ ਕਰਕੇ ਦਿਖਾਉਣਾ ਵੀ ਬੈਕ ਕਿਸ ਤਰੀਕੇ ਨਾਲ ਹੁੰਦੀ ਹੈ।
ਜੀ ਜੀ।
ਠੀਕ ਹੈ ਸਰ, ਬੈਕ ਵਿੱਚ ਇੰਟੈਲੀਜੈਂਟ ਇਹਦੇ 'ਚ ਲੱਗਿਆ, ਬਹੁਤ ਆਰਾਮ ਨਾਲ ਸਰ ਬੈਕ ਹੁੰਦੀ ਹੈ, ਜਿੰਨਾ ਮਰਜ਼ੀ ਵਜਨ ਹੋਵੇ।
ਜੀ।
ਤੇ ਸਰ ਇਹਦੇ 'ਚ ਪੁਸ਼ ਟੂ ਸਟਾਰਟ ਗੇਅਰ ਹੈਗੇ ਇਹਦੇ ਵਿੱਚ, ਕਿ ਤੁਹਾਨੂੰ ਗੇਅਰ ਵਨ ਪੁਸ਼ 'ਚ ਗੇਅਰ ਚੇਂਜ ਹੋ ਜਾਂਦਾ।
ਜੀ।
ਦੇਖੋ, ਇਹ ਤਿੰਨ ਸਪੀਡ ਮੋਡ ਆ ਜਿਹੜੇ ਇਹਦੇ ਵਿੱਚ ਦਿੱਤੇ ਹੋਏ ਆ।
ਜੀ। ਜੀ।
ਐਂਡ ਸਰ ਤੁਹਾਨੂੰ ਮੈਂ ਦਿਖਾਉਣਾ ਬੂਟ ਸਪੇਸ, ਮਤਲਬ ਇਹਦੇ ਵਿੱਚ ਬੂਟ ਸਪੇਸ ਕਿੰਨੀ ਹੈ।
ਜੀ।
ਦੇਖੋ ਸਰ, ਇਹਦੇ ਵਿੱਚ ਤੁਸੀਂ ਆਪਣਾ ਜੋ ਵੀ ਬੁੱਕਸ, ਜੋ ਵੀ ਸਮਾਨ ਰੱਖਣਾ ਚਾਹੋ, ਰੱਖ ਸਕਦੇ ਹੋ।
ਜੀ, ਇੱਕ ਤਰ੍ਹਾਂ ਪੰਜਾਬੀ ਦੇ ਵਿੱਚ ਡਿੱਗੀ ਕਹਿ ਸਕਦੇ ਹਾਂ।
ਡਿੱਗੀ ਸਰ, ਡਿੱਗੀ ਕਹਿ ਸਕਦੇ।
ਡਿੱਗੀ ਬਹੁਤ ਵਧੀਆ, ਮਤਲਬ ਕਾਫੀ ਸਮਾਨ ਵਿੱਚ ਆ ਸਕਦਾ ਹੈ।
ਹਾਂਜੀ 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 ਸਰ।
ਜੀ। ਤੁਸੀਂ ਦੱਸਿਆ ਬੈਟਰੀ ਬਾਰੇ, ਇੱਕ ਅਣਜਾਣ ਬੰਦਿਆਂ ਨੂੰ ਨਹੀਂ ਪਤਾ ਹੁੰਦਾ।
ਹਾਂਜੀ ਹਾਂਜੀ ਹਾਂਜੀ
ਤੁਹਾਡੇ ਉਹ ਬਿਨਾਂ ਗਰੰਟੀ ਵਾਲੀਆਂ ਵੀ ਸਕੂਟੀਆਂ ਤੁਹਾਡੇ ਕੋਲ ਆਈਆਂ ਖੜੀਆਂ, ਉਹ ਕਿਤੋਂ ਹੋਰ ਆਈਆਂ?
ਹਾਂ। ਮੈਂ ਜੀ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਇੱਕ ਵਾਰ ਮੈਂ ਤੁਹਾਨੂੰ ਉਹ ਨਜ਼ਰ ਮਾਰ ਕੇ ਆਉਣਾ, ਆ ਜਾਓ ਮੇਰੇ ਨਾਲ।
ਜੀ, ਚਲੋ।
ਸੋ ਦੋਸਤੋ, ਇੱਕ ਤੁਹਾਡੇ ਮਨ 'ਚ ਸਵਾਲ ਹੋਊਗਾ ਕਿ ਮਾਰਕੀਟ 'ਚ ਇਕੱਤੀ ਇਕੱਤੀ ਹਜ਼ਾਰ ਰੁਪਏ ਦੀ ਸਕੂਟਰੀ ਮਿਲ ਰਹੀ ਆ।
ਹਾਂਜੀ, ਹਾਂ, ਆਹੀ ਮੈਂ ਸਵਾਲ।
ਉਹਦਾ ਸਰ ਤੁਹਾਨੂੰ ਆਨਸਰ ਦਿੰਦਾ ਮੈਂ।
ਹੂੰ
B grade build quality, B grade battery, B grade ਮਾਲ ਹੁੰਦਾ ਆ।
ਹੂੰ ਹੂੰ
ਦੇਖੋ, ਜਿਹੜੀ ਤੁਸੀਂ ਬਿਨਾਂ ਗਰੰਟੀ ਵਾਲੀ ਸਕੂਟਰੀ ਲਓਗੇ, ਸਾਡੇ ਤੋਂ ਲਿਖਾ ਲਓ, ਉਹਦੇ 'ਚ ਫਾਲਟ ਪੈਣਾ ਹੀ ਪੈਣਾ ਹੈ।
ਹੂੰ ਜੀ।
ਆਹ ਚੈੱਕ ਕਰ ਲਓ, ਉੱਪਰ ਬਕਾਇਦਾ ਕਸਟਮਰ ਦੇ ਨੰਬਰ ਵੀ ਲਿਖੇ ਹੋਏ ਆ। ਇਹ ਆਪਾਂ ਨੂੰ ਨਹੀਂ ਪਤਾ ਕਿਹੜੀ ਏਜੰਸੀ ਤੋਂ ਇਹਨਾਂ ਲਈਆਂ, ਬਟ ਇਹ ਬਿਨਾਂ ਗਰੰਟੀ ਤੋਂ ਆਈਆਂ ਸੀ ਤੇ ਅੱਜ ਦੇਖ ਲਓ, ਇਹਨਾਂ ਦੇ ਘੱਟੋ ਘੱਟ ਚਾਰ ਚਾਰ ਹਜ਼ਾਰ ਰੁਪਏ ਦੀ ਰਿਪੇਅਰਿੰਗ ਹੈਗੀ ਆ।
ਹੂੰ ਹੂੰ
ਠੀਕ ਆ, ਰਿਪੇਅਰਿੰਗ ਸਾਡਾ ਆਪਣਾ, ਪਰ ਤੁਸੀਂ ਖੁਦ ਸੋਚੋ ਨਾ, ਤੁਹਾਨੂੰ ਇੱਕ ਚੀਜ਼ ਸਸਤੀ ਮਿਲ ਗਈ, ਬਟ ਉਹਦੇ 'ਚ ਬੈਨੀਫਿਟ ਕੀ ਹੋਇਆ?
ਹੂੰ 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 ਬਿਲਕੁਲ।
ਕਿਉਂਕਿ ਜਿਹੜੀ ਮੋਟਰ ਆ, ਉਹਦੀ ਵੀ ਤੁਹਾਨੂੰ ਕੋਈ ਗਰੰਟੀ ਨਹੀਂ। ਠੀਕ ਆ, ਸਸਤੀ ਜ਼ਰੂਰ ਮਿਲ ਜੂ ਸਰ, ਬਟ ਕੁਆਲਿਟੀ ਨਹੀਂ ਮਿਲੇਗੀ।
ਹੂੰ ਸਾਰਾ ਮਾਲ ਗਰੰਟੀ ਤੇ ਦੇ ਰਹੇ?
ਹਾਂ ਸਰ, ਆਪਣੇ ਕੋਲ ਸਾਰਾ ਮਾਲ ਪੰਜ ਸਾਲ ਦੀ ਗਰੰਟੀ ਆ ਕੰਪਲੀਟ।
ਜੀ।
ਇਹਦੇ ਵਿੱਚ ਕੀ ਆ, ਵਾਇਰਿੰਗ ਦੀ ਗਰੰਟੀ ਪੰਜ ਸਾਲ, ਮੋਟਰ ਦੀ ਗਰੰਟੀ ਤਿੰਨ ਸਾਲ ਅਤੇ ਬੈਟਰੀ ਚਾਰਜਰ ਦੀ ਇੱਕ ਸਾਲ ਦੀ ਵਾਰੰਟੀ ਫੁੱਲ ਹੈ, ਜਿਹੜੀ ਕਿ ਲਿਖਤ ਗਰੰਟੀ ਹੈ ਜੀ।
ਜੀ,
ਸਰ ਦੇਖੋ, ਤੁਹਾਡੇ ਚੈਨਲ ਥਰੂ ਅਸੀਂ ਪਿਛਲੇ ਸਾਲ ਵੀਡੀਓ ਪਾਈ ਆ, ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ, ਉਹਦੇ ਲਈ thank you very much.
ਬਿਲਕੁਲ।
ਦੇਖੋ ਸਰ, ਕੁਆਲਿਟੀ ਨੂੰ ਕੋਈ ਕੰਪਰੋਮਾਈਜ਼ ਨਹੀਂ ਅਸੀਂ ਕਰਦੇ, ਤੁਹਾਨੂੰ ਇਹ ਗੱਲ ਦਾ ਪਤਾ।
ਜੀ। ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਮੰਡੀ ਲਾਧੂਕਾ ਦੇ ਵਿੱਚ ਹੋਰ ਵੀ ਕਾਫੀ ਏਜੰਸੀਆਂ ਹੈ, ਕਸਟਮਰ ਤੁਹਾਡੇ ਕੋਲੋਂ ਹੀ ਕਿਸ ਗੱਲ ਤੇ ਖਰੀਦੇ?
ਹਾਂਜੀ ਸਰ। ਦੇਖੋ ਸਰ, ਨੰਬਰ ਇੱਕ ਅਸੀਂ ਕੁਆਲਿਟੀ ਵੀ ਡੀਲ ਕਰਦੇ ਹਾਂ। ਦੂਸਰੀ ਗੱਲ ਕੀ ਹੈ, ਦੇਖੋ ਸਾਡਾ ਆਪਦਾ ਰਿਪੇਅਰ ਸੈਂਟਰ ਹੈਗਾ, ਕਸਟਮਰ ਨੂੰ ਕਿਤੇ ਦੁਖੀ ਹੋਣ ਦੀ ਜ਼ਰੂਰਤ ਨਹੀਂ। ਇਹਦੀ ਕੰਪਲੀਟ ਸਰਵਿਸ ਅਸੀਂ ਚਾਰ ਸਰਵਿਸਾਂ ਬਿਲਕੁਲ ਫ੍ਰੀ ਦਿੰਦੇ ਹਾਂ ਸਰ, ਜਿਹੜੀ ਫ੍ਰੀ ਸਰਵਿਸ ਕਰਦੇ ਹਾਂ।
ਅਰੇ ਭਾਈ, ਇਹ ਸਕੂਟੀ ਦੀ ਕਿਸ ਤਰ੍ਹਾਂ ਦੀ ਸਰਵਿਸ ਹੁੰਦੀ ਹੈ?
ਸਰ ਦੇਖੋ, ਅੱਧੇ ਬੰਦੇ ਕਹਿੰਦੇ ਆ ਕਿ ਬੈਟਰੀ ਵਾਲੀ ਸਕੂਟਰੀ ਦੀ ਕੋਈ ਸਰਵਿਸ ਨਹੀਂ ਹੁੰਦੀ, ਪਰ ਮੈਂ ਤੁਹਾਨੂੰ ਦਿਖਾਉਣਾ, ਦੇਖੋ।
ਜੀ।
ਸਭ ਤੋਂ ਸਰ ਵੱਡੀ ਜੋ ਸਕੂਟਰੀ ਦੀ ਜਾਨ ਆ, ਉਹ ਹੈ ਬੈਟਰੀ।
ਕੀ ਬਾਤ!
ਬੈਟਰੀ ਵਿੱਚ ਸਰ ਜੈਲ ਪੈਂਦੀ ਆ।
ਜੀ।
ਨੱਬੇ ਪਰਸੈਂਟ ਏਜੰਸੀ ਵਾਲਿਆਂ ਨੂੰ ਇਸ ਚੀਜ਼ ਦੀ ਨੌਲੇਜ ਨਹੀਂ ਸਰ। ਇੱਧਰ ਦੇਖੋ, ਇਹਦੇ ਥੱਲੇ ਹਿਡਨ ਢੱਕਣ ਹੁੰਦੇ ਆ ਸਰ।
ਜੀ।
ਠੀਕ ਹੈ ਸਰ, ਤੁਸੀਂ ਦੇਖ ਸਕਦੇ ਹੋ।
ਜੀ।
ਠੀਕ ਆ, ਇਹਦੇ ਵਿੱਚ ਸਰ ਮੈਜਿਕ ਜੈਲ ਪੈਂਦੀ ਆ, ਜੋ ਕਿ ਕੰਪਨੀ ਸਾਨੂੰ ਪ੍ਰੋਵਾਈਡ ਕਰਦੀ ਹੈ, ਜਿਹੜੀ ਕੰਪਨੀ ਦੀ ਬੈਟਰੀ ਹੁੰਦੀ ਆ।
ਜੀ।
ਠੀਕ ਹੈ, ਤੇ ਉਸ ਤੋਂ ਬਾਅਦ ਸਰ ਇਹਦੀ ਕੰਪਲੀਟ ਸਰਵਿਸ 'ਚ ਕੀ ਆਉਂਦਾ? ਕੋਨ ਸੈੱਟ ਹੋ ਗਿਆ, ਬੈਰਿੰਗ ਹੋ ਗਏ, ਸਾਰਾ ਅਸੀਂ ਪ੍ਰੋਪਰਲੀ ਚੈੱਕ ਕਰਦੇ ਹਾਂ।
ਜੀ।
ਅਗਰ ਸਾਨੂੰ ਕਿਸੇ ਚੀਜ਼ ਦੀ ਦਿੱਕਤ ਲੱਗਦੀ ਆ, ਅਸੀਂ ਉਹਨੂੰ ਰਿਪਲੇਸ ਕਰ ਦਿੰਦੇ ਹਾਂ ਵਿਦ ਵਾਰੰਟੀ।
ਜੀ।
ਹਾਂਜੀ ਸਰ।
ਤੁਹਾਡੇ ਕਹਿਣ ਦਾ ਮਤਲਬ ਵੀ ਲੋਕ ਲਿਆ ਲਿਆ ਕੇ ਅੱਗੇ ਵੇਚੀ ਜਾਂਦੇ ਆ, ਪਰ ਉਹਨਾਂ ਨੂੰ ਆਪ ਨੂੰ ਨੌਲੇਜ ਨਹੀਂ।
ਸਰ ਦੇਖੋ, ਸਭ ਤੋਂ ਪਹਿਲਾਂ ਕਿ ਕਸਟਮਰ ਨੂੰ ਬੇਵਕੂਫ ਬਣਾਇਆ ਜਾਂਦਾ ਏਜੰਸੀਆਂ ਦੁਆਰਾ। ਉਹ ਕਹਿ ਦਿੰਦੇ ਆ ਕਿ ਇਹਦੀ ਕੋਈ ਸਰਵਿਸ ਨਹੀਂ, ਕੋਈ ਖਰਚਾ ਨਹੀਂ।
ਜੀ।
ਜੇਕਰ ਤੁਸੀਂ ਇਹਦੀ ਸਰਵਿਸ ਕੰਪਲੀਟ ਨਹੀਂ ਕਰਵਾਉਂਦੇ ਤਾਂ ਇਹ ਤੁਹਾਡਾ ਸਭ ਤੋਂ ਵੱਡਾ ਖਰਚੇ ਦਾ ਘਰ ਆ।
ਜੀ।
ਤੁਸੀਂ ਕਈ ਕਸਟਮਰ ਦੇਖੇ ਹੋਣਗੇ ਜਿਹੜੇ ਬਹੁਤ ਜ਼ਿਆਦਾ ਦੁਖੀ ਆ।
ਜੀ।
ਉਹਦੇ ਵਿੱਚ ਸਰ ਦੋ ਤਰ੍ਹਾਂ ਦੇ ਕਸਟਮਰ ਦੁਖੀ ਹੁੰਦੇ ਆ। ਨੰਬਰ ਇੱਕ ਨੌਨ ਗਰੰਟੀ ਲੈਣ ਵਾਲੇ, ਨੰਬਰ ਦੋ ਜਿਹੜੇ ਕਸਟਮਰ ਕੇ ਸਰਵਿਸ ਦਾ ਜਿਹਨਾਂ ਨੂੰ ਨਹੀਂ ਨੌਲੇਜ ਸਰ, ਏਜੰਸੀ ਵਾਲੇ ਇਸ ਗੱਲ ਨੂੰ ਨਹੀਂ ਦੱਸਦੇ ਉਹਨਾਂ ਨੂੰ।
ਜੀ। ਜੀ।
ਹਾਂਜੀ ਸਰ।
ਹੈਰੀ ਭਾਈ, ਇਹ ਸਪੇਅਰ ਪਾਰਟ ਹੈ ਜਿਹੜਾ ਪਿੱਛੇ ਟੰਗਿਆ ਹੈ?
ਹਾਂ ਸਰ, ਦੇਖੋ, ਸਾਡੇ ਕੋਲੋਂ ਜਿਹੜੇ ਵੀ ਤੁਸੀਂ ਮਾਡਲ ਖਰੀਦੋਗੇ, ਰੱਬ ਨਾ ਕਰੇ ਉਹਦੇ 'ਚ ਕੋਈ ਟੁੱਟ ਭੱਜ ਹੋ ਜਾਵੇ, ਸਾਡੇ ਕੋਲ ਸਾਰਾ spare part on the spot available ਆ ਸਰ। ਸੋ ਇਹ ਜਿਹੜਾ ਮਾਸਟਰ ਬੋਰਡ ਹੈਗਾ, ਇਹ ਸਾਡੇ ਇੰਜੀਨੀਅਰਾਂ ਦੁਆਰਾ ਖੁਦ ਬਣਾਇਆ ਗਿਆ। ਇਹ ਕੀ ਕਰਦਾ? ਸਾਰੀਆਂ ਬੈਟਰੀ ਦੀ ਵੋਲਟ ਦੱਸਦਾ।
ਜੀ।
ਪਲੱਸ ਦੇਖੋ, ਜਿਨ੍ਹਾਂ ਵਿੱਚ ਜੈਲ ਪੈਣ ਵਾਲੀ ਹੁੰਦੀ ਆ, ਡਿਟੇਲ ਪੂਰੀ ਆ ਜਾਂਦੀ ਆ। ਆਪਾਂ ਇਹਦੇ ਵਿੱਚ ਜੈਲ ਪਾ ਕੇ ਇਹਨਾਂ ਨੂੰ ਪ੍ਰੋਪਰ ਓਨੀ ਲਾਈਫ ਇਹਦੀ ਚੱਲ ਜਾਂਦੀ ਆ।
ਜੀ।
ਜੇਕਰ ਸਰ ਆਪਾਂ ਸਰਵਿਸ ਨਹੀਂ ਕਰਵਾਉਂਦੇ, ਬੈਟਰੀ ਲਾਈਫ ਇੱਕ ਸਾਲ ਰਹੇਗੀ।
ਜੀ।
ਜੇ ਤੁਸੀਂ ਸਰਵਿਸ ਕਰਾਉਂਦੇ ਹੋ, ਤਿੰਨ ਸਾਲ ਤੱਕ ਬੈਟਰੀ ਵਧੀਆ ਚੱਲਦੀ ਆ।
ਜੀ।
ਹੁਣ ਸਰ ਤੁਹਾਨੂੰ ਮੈਂ ਬਾਕੀ ਬੋਰਡ ਦਿਖਾਉਣਾ।
ਇਹ ਬੈਟਰੀ, ਇਹ ਇਸ ਦਾ ਕੰਮ ਇਸ ਬੋਰਡ ਦੇ ਕਿ?
ਹਾਂ ਸਰ, ਇਹਦਾ ਕੰਮ ਹੈਗਾ ਬੈਟਰੀਆਂ ਦੀ ਲਾਈਫ ਨੂੰ ਦੇਖਣਾ, ਬੈਟਰੀ ਕਿਹੜੀ ਵੀਕ ਹੋ ਗਈ। ਜਿਵੇਂ ਤੁਸੀਂ ਦੇਖੋ, ਇਹ ਬੈਟਰੀਆਂ ਦੋ ਡੈੱਡ ਹੋਈਆਂ ਪਈਆਂ, ਠੀਕ ਆ।
ਜੀ। ਜੀ।
ਇਹਦੇ ਵਿੱਚ ਜ਼ੀਰੋ ਜ਼ੀਰੋ ਆ ਰਿਹਾ, ਇੱਧਰ ਵੀ ਜ਼ੀਰੋ ਜ਼ੀਰੋ ਆ ਰਿਹਾ, ਠੀਕ ਆ ਸਰ।
ਹਾਂਜੀ। ਜੀ।
ਇਹ ਚੀਜ਼ ਹੈ ਮੇਨ ਇਹਦੇ ਵਿੱਚ।
ਜੀ।
ਜਿਵੇਂ ਕਿ ਸਾਡੇ ਕੋਲ ਮੋਟਰ ਖਰਾਬ ਹੁੰਦੀ ਆ, ਇਹ ਸਾਡਾ motor repairing and checking board ਆ, ਜਿਹੜਾ ਕਿ ਫੁੱਲੀ ਆਟੋਮੈਟਿਕ ਆ ਸਰ।
ਹਾਂਜੀ। ਜੀ।
ਇਹ ਸਮਝ ਲਓ ਪੂਰੀ ਸਕੂਟਰੀ ਇਹਦੇ ਵਿੱਚ।
ਠੀਕ ਹੈ।
ਹਾਂਜੀ ਸਰ। ਤੇ ਸਰ ਸੈਕੰਡ ਥਿੰਗ ਹੈਗਾ ਸਾਡੇ ਕੋਲ ਇਹ ਜਿਹੜਾ ਇਹ ਬੋਰਡ ਆ, ਇਹ ਹੈਗਾ ਕੰਟਰੋਲਰ ਰਿਪੇਅਰ ਦਾ।
ਜੀ।
ਇਹਦੇ 'ਚ ਅਲੱਗ-ਅਲੱਗ ਡਿਫਰੈਂਟ ਜਿਹੜੇ ਕੰਟਰੋਲਰ ਹੈਗੇ ਆ, ਉਹਨਾਂ ਨੂੰ ਇਹ ਰਿਪੇਅਰ ਕਰਦਾ ਖੁਦ, ਸਮਝ ਲਓ ਕੰਪਿਊਟਰ ਸਿਸਟਮ ਇਹਦੇ ਵਿੱਚ।
ਜੀ। ਕੀ ਬਾਤ ਹੈ!
ਉਸ ਤੋਂ ਬਾਅਦ ਸਰ ਜਿਹੜਾ ਇਹ ਮੇਰੇ ਪਿੱਛੇ ਬੋਰਡ ਹੈਗਾ, ਇਹ ਸਰ ਬੋਰਡ ਹੈਗਾ ਜਿਹੜੇ ਚਾਰਜਰ ਹੁੰਦੇ ਆ ਆਪਣੇ ਕੋਲ ਸਕੂਟੀਆਂ ਦੇ, ਉਹਨਾਂ ਨੂੰ ਇਹ ਰਿਪੇਅਰ ਕਰਦਾ।
ਜੀ। ਜੀ।
ਇਹ ਵੀ ਸਰ ਫੁੱਲੀ ਆਟੋਮੈਟਿਕ ਬੋਰਡ ਆ।
ਜੀ।
ਐਂਡ ਸਰ ਇੱਧਰ ਤੁਸੀਂ ਦੇਖੋਗੇ, ਇਹ ਹੈਗਾ D C converter repairing board sir.
ਜੀ।
ਇਹ ਵੀ ਸਰ ਜਿਹੜੇ ਡੀਸੀ ਕਨਵਰਟਰ ਇੱਕ ਪਾਰਟ ਹੁੰਦਾ ਸਕੂਟੀ ਦਾ, ਉਹਨੂੰ ਸਰ ਇਹ ਰਿਪੇਅਰ ਕਰਦਾ।
ਜੀ। ਜੀ।
ਹਾਂਜੀ ਸਰ।
ਕਸਟਮਰ ਨੂੰ ਦੀ ਜੇ ਸਕੂਟਰੀ ਘਰੇ ਪਈ ਹੈ, ਕੋਈ ਬਜ਼ੁਰਗ ਆ, ਕੋਈ ਬੱਚਾ ਵੀ ਨਹੀਂ ਆ ਤੁਹਾਡੇ ਕੋਲ ਲਿਆ ਸਕਦਾ, ਉਹਦੇ ਕੋਲ ਲਿਆਉਣ ਦਾ ਪ੍ਰਬੰਧ ਨਹੀਂ ਆ, ਤੇ ਕਿੰਨੇ ਏਰੀਏ ਤੱਕ ਤੁਸੀਂ ਜਿਹੜਾ ਉਹ?
ਹਾਂਜੀ ਸਰ ਦੇਖੋ, ਚਾਲੀ ਤੋਂ ਪੰਜਾਹ ਕਿਲੋਮੀਟਰ ਦੇ ਏਰੀਏ ਵਿੱਚ ਅਸੀਂ ਸਰਵਿਸ ਦਿੰਨੇ ਆ।
ਜੀ।
ਤੁਹਾਡੀ ਸਕੂਟਰੀ ਕਿਸੇ ਵੀ ਤਰ੍ਹਾਂ ਦੀ ਖਰਾਬ ਖੜੀ ਆ, ਸਾਡਾ ਤੁਸੀਂ ਨੰਬਰ ਨੋਟ ਕਰੋ, ਅਸੀਂ ਘਰੋਂ ਪਿਕ ਕਰ ਲਾਂਗੇ, ਕੰਮ ਕਰਕੇ ਉਹਦਾ ਘਰੇ ਹੀ ਛੱਡ ਜਾਂਗੇ ਸਰ।
ਜੀ। ਜੀ।
ਹਾਂਜੀ
ਤੇ ਹੁਣ ਲਾਸਟ ਤੇ ਆਪਾਂ ਗਰੰਟੀ ਤੇ ਗੱਲ ਕਰ ਲਈਏ। ਤੁਸੀਂ ਪੰਜ ਸਾਲ ਦੀ ਗਰੰਟੀ ਦੇ ਰਹੇ ਹੋ, ਕਿਸ ਕਿਸ ਚੀਜ਼ ਦੀ ਗਰੰਟੀ ਦੇ ਰਹੇ ਹੋ?
ਸਰ ਦੇਖੋ, ਇੱਕ ਮੈਂ ਗੱਲ ਤੁਹਾਨੂੰ ਕਹੂੰਗਾ, ਏਜੰਸੀਆਂ ਵਾਲੇ ਕੀ ਕਰਦੇ ਆ, ਪਹਿਲਾਂ ਕੁਝ ਹੋਰ ਬੋਲਦੇ ਆ, ਬਾਅਦ ਵਿੱਚ ਕੀ ਕਰਦੇ ਆ।
ਜੀ।
ਸਾਡੇ ਕੇਸ 'ਚ ਵੇਖੋ ਸਰ, ਸਾਰੀ ਜਿਹੜੀ ਗਰੰਟੀ ਹੈ ਰਿਟਨ ਹੈਗੀ ਹੈ, ਠੀਕ ਆ।
ਜੀ। ਜੀ।
ਇਹਦੇ ਵਿੱਚ ਸਰ ਕੰਪਲੀਟ ਗਰੰਟੀ ਬਿੱਲ ਤੁਹਾਨੂੰ ਅਸੀਂ ਲਿਖ ਕੇ ਦੇਵਾਂਗੇ, ਗਰੰਟੀ ਜਿਹੜੀ ਜਿਹੜੀ ਚੀਜ਼ ਦੀ ਜਿੰਨੀ ਗਰੰਟੀ ਹੈ ਸਰ।
ਜੀ।
ਹਾਂਜੀ।
ਜੀ ਜੀ ਬਿਲਕੁਲ, ਕਸਟਮਰ ਦੇ ਕੋਲ ਵੀ ਇੱਕ ਕਾਪੀ ਰਹੇਗੀ, ਇੱਕ ਤੁਹਾਡੇ ਕੋਲ ਰਹੇਗੀ।
ਹਾਂ ਹਾਂ ਸਰ, ਇੱਕ ਕਾਪੀ ਕਸਟਮਰ ਕੋਲ ਰਹੇਗੀ, ਇੱਕ ਸਾਡੇ ਕੋਲ ਰਹੇਗੀ।
ਜੀ।